ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਆ ਜੀ ਸਾਡੀ ਇਲੈਕਟ੍ਰਿਕ ਇਲੈਕਟ੍ਰਿਕ ਕਾਰ ਆ। ਇਹ ਇੱਕ ਸਾਲ ਤੇ ਗਿਆਰਾਂ ਮਹੀਨੇ ਪੁਰਾਣੀ ਆ। ਹੁਣ ਸਾਡੇ ਡੈਡੀ ਮੰਮੀ ਨੇ ਅਮਰੀਕਾ ਚੱਲ ਜਾਣਾ ਸਾਡੇ ਨਾਲ, ਤਾਂ ਸੈੱਲ ਕਰਨੀ ਆ। ਆਹ ਮੋਟਰਸਾਈਕਲ ਦੋ ਹਜ਼ਾਰ ਤੇਈ ਮਾਡਲ ਆ, ਸਿਰਫ ਛੇ ਸੌ ਕਿਲੋਮੀਟਰ ਚੱਲਿਆ ਆ। ਉਹ ਵੀ ਆਪਾਂ ਅਮਰੀਕਾ ਰਹਿੰਦੇ ਆ ਤੇ ਦੁਬਾਰੇ ਫੇਰ ਮੁੜ ਜਾਣਾ, ਤੇ ਵਿਚਾਰ ਬਣਿਆ ਵੇਚਣ ਦਾ।
ਇਸ ਵੀਰ ਨੇ ਮੋਟਰ ਕਨੈਕਸ਼ਨ ਖਰੀਦਣਾ ਜੀ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ, ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੋ ਜੀ। ਏਰੀਆ Talwandi Sabo Bathinda ਚ, ਅਠਾਨਵੇਂ ਅੱਠ ਸੌ ਇਕਿਆਸੀ ਸਤਵੰਜਾ ਸੱਤ ਸੌ ਪੰਜ ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ। ਇਸ ਵੀਰ ਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ ਜੀ। ਨਿਊ holland ਛੱਤੀ ਤੀਹ tractor ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਪਚਵੰਜਾ ਐਚ ਪੀ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਪੰਜਾਬ ਨੰਬਰ ਹੈ। ਕੰਡੀਸ਼ਨ ਦੀ ਗੱਲ ਕਰੀਏ ਤਾਂ ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਬਾਹ ਕੇ ਚੈੱਕ ਕਰਕੇ ਖਰੀਦੋ। ਬੱਧਨੀ ਮੋਗਾ ਦੇ ਵਿੱਚ tractor ਖੜਾ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਤੀਹ ਜ਼ੀਰੋ ਬਵੰਜਾ ਬਿਆਸੀ, ਬਾਹਠ ਅੱਠ ਸੌ ਤੀਹ ਜ਼ੀਰੋ ਬਵੰਜਾ ਬਿਆਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਪੰਜ ਛੇ ਦਿਨਾਂ ਦੇ ਵਿੱਚ ਸੂਣ ਵਾਲੀ ਮੱਝ ਵਿਕਾਊ ਹੈ ਜੀ, ਦੁੱਧ ਚੌਦਾਂ ਲੀਟਰ ਦੀ ਗਰੰਟੀ ਹੈ, ਚੌਦਾਂ ਲੀਟਰ ਦੁੱਧ ਦੀ ਗਰੰਟੀ ਦਿੱਤੀ ਹੈ ਜੀ। ਪੰਜ ਛੇ ਦਿਨ ਰਹਿੰਦੇ ਨੇ ਸੂਣ ਚ, ਇਹ ਮੱਝ ਵਿਕਾਊ ਹੈ। ਪਿੰਡ ਖੋਖਰ ਕਲਾਂ, ਮਾਨਸਾ ਏਰੀਆ ਜੀ, ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਹਠ ਅੱਠ ਸੌ ਦੋ ਅਠੱਤਰ ਚਾਰ ਸੌ ਗਿਆਰਾਂ, ਬਾਹਠ ਅੱਠ ਸੌ ਦੋ ਅਠੱਤਰ ਚਾਰ ਸੌ ਗਿਆਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਜ ਛੇ ਦਿਨਾਂ ਦੇ ਵਿੱਚ ਸੂਣ ਵਾਲੀ ਮੱਝ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਮੱਝ ਨੂੰ ਖਰੀਦ ਸਕਦੇ ਹੋ ਜੀ। ਇਨੋਵਾ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ, ਗੱਡੀ ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਹੈ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਜੀ, ਇਨੋਵਾ ਗੱਡੀ ਹੈ, ਬਰਨਾਲੇ ਗੱਡੀ ਖੜੀ ਹੈ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਬਾਕੀ ਸਾਫ਼ ਕੰਡੀਸ਼ਨ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਨੰਬਰ ਸਕਰੀਨ ਤੇ ਸ਼ੋਅ ਹੈ, ਨੋਟ ਕਰ ਲਓ, ਇਕਿਆਸੀ ਚਾਰ ਸੌ ਅਠਾਹਠ ਤਰਾਨਵੇਂ ਚਾਰ ਸੌ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਨੋਵਾ ਗੱਡੀ ਇੱਕ ਲੱਖ ਚਾਲੀ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਹੀਰੋ splendor ਪਲੱਸ ਮੋਟਰਸਾਈਕਲ ਵਿਕਾਊ ਹੈ ਜੀ, ਮਾਡਲ ਹੈਗਾ ਦੋ ਹਜ਼ਾਰ ਸੋਲਾਂ, ਨੌਵੇਂ ਮਹੀਨੇ ਦਾ, ਨੌਵੇਂ ਮਹੀਨੇ ਦਾ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੰਤਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਜੀ ਅੰਮ੍ਰਿਤਸਰ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਨੜਿਨਵੇਂ ਇੱਕ ਸੌ ਪਚਵੰਜਾ ਚੁਤਾਲੀ ਪੰਜ ਸੌ ਬਿਆਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਟਰਸਾਈਕਲ ਹੈ ਜਿਹੜਾ ਹੀਰੋ splendor ਪਲੱਸ ਖਰੀਦ ਸਕਦੇ ਹੋ ਜੀ। ਵੈਗਨਰ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ, ਏਰੀਆ ਜੀ ਭਾਮਿਆ ਕਲਾ ਲੁਧਿਆਣਾ, ਰੇਟ ਹੈਗੇ ਜਿਹਦਾ ਪਚਾਨਵੇਂ ਹਜ਼ਾਰ, ਦੋ ਹਜ਼ਾਰ ਚੌਵੀ ਤੱਕ ਪਾਸਿੰਗ ਹੈ ਜੀ। ਗੱਡੀ ਇੱਕ ਰੁਪਿਆ ਨਹੀਂ ਲਾਉਣ ਦੀ ਲੋੜ ਹੈਗੀ, ਗੱਡੀ ਤੇ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਜੀ ਗੱਡੀ ਤੇ।
ਅੱਗੇ ਬਸ ਪਾਰਸਿੰਗ ਕਰਵਾਉਣੀ ਪਊਗੀ, ਬਾਕੀ ਕੰਡੀਸ਼ਨ ਬਿਲਕੁਲ ਓਕੇ ਹੈ ਜੀ। ਅਠਾਨਵੇਂ ਸੱਤ ਸੌ ਇਕਿਆਸੀ ਤੀਹ ਜ਼ੀਰੋ ਤਰਵੰਜਾ ਇਸ ਨੰਬਰ ਤੇ ਫੋਨ ਕਰਕੇ ਵੈਗਨਰ ਗੱਡੀ ਨੂੰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਇੰਜਨ ਵਾਲੀ ਢੋਲੀ ਵਿਕਾਊ ਹੈ ਜੀ, ਇੰਜਨ ਵਾਲੀ ਢੋਲੀ ਵਿਕਾਊ ਆ। ਰੇਟ ਹੈ ਜੀ ਅਠਵੰਜਾ ਸੌ ਰੁਪਏ ਡਿਮਾਂਡ, ਕੰਡੀਸ਼ਨ ਓਕੇ ਹੈ। ਏਰੀਆ ਜੀ ਪਿੰਡ ਕਾਲੀਆ ਬਾਲਾ ਮੋਗਾ। ਨੜਿਨਵੇਂ ਇੱਕ ਸੌ ਤਰਤਾਲੀ ਉਣੰਜਾ ਤਿੰਨ ਸੌ ਇਕਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੰਜਨ ਵਾਲੀ ਢੋਲੀ ਹੈ ਜਿਹੜੀ ਅਠਵੰਜਾ ਸੌ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ, ਤੇ ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਤਲਵੰਡੀ ਭਾਈ ਦਾ ਬਣਿਆ gijar ਵਿਕਾਊ ਹੈ ਜੀ। ਤਲਵੰਡੀ ਭਾਈ ਦਾ ਬਣਿਆ gijar ਵਿਕਾਊ ਆ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਉਨੱਤੀ ਸੌ ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਜੀ ਪਿੰਡ ਕਾਲੀਆ ਬਾਲਾ ਮੋਗਾ। ਨੜਿਨਵੇਂ ਇੱਕ ਸੌ ਤਰਤਾਲੀ ਉਣੰਜਾ ਤਿੰਨ ਸੌ ਇਕਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ gijar ਹੈ ਜਿਹੜਾ ਉਨੱਤੀ ਸੌ ਰੁਪਏ ਚ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, ਉੱਨੀ ਸੌ ਬਾਨਵੇਂ ਮਾਡਲ, ਪਟਿਆਲਾ ਨੰਬਰ। ਬੁਲਟ ਵਿਕਾਊ ਹੈ ਜੀ, ਉੱਨੀ ਸੌ ਬਾਨਵੇਂ ਮਾਡਲ, ਪਟਿਆਲਾ ਨੰਬਰ ਹੈ ਜੀ। ਆਪਣੇ ਹੱਥੀਂ ਕੰਮ ਕਰਵਾਇਆ ਹੋਇਆ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਫੁੱਲ ਗਰੰਟੀ ਹੈ। ਏਰੀਆ ਜੀ ਫੁੱਲ ਬਠਿੰਡਾ। ਰੇਟ ਹੈ ਜੀ ਸੱਠ ਹਜ਼ਾਰ, ਸੱਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਿਆਸੀ ਅੱਠ ਸੌ ਉਣੰਜਾ ਉਨਾਨਵੇਂ ਨੌ ਸੌ ਪੰਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੁਲਟ ਹੈ ਜਿਹੜਾ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਜਰੂਰ ਦੱਸਿਓ। ਐਚ ਪੀ ਕੰਪਨੀ ਦਾ G six notebook laptop ਵਿਕਾਊ ਹੈ ਜੀ, ਵਿੰਡੋ ਸੱਤ, H D display, speaker 'ਚ ਪ੍ਰੋਬਲਮ ਹੈ, ਬਾਕੀ ਕੰਡੀਸ਼ਨ ਬਿਲਕੁਲ ਓਕੇ ਹੈ, ਬਸ ਇੱਕ ਸਪੀਕਰ 'ਚ ਹੀ ਪ੍ਰੋਬਲਮ ਹੈ ਜੀ, ਬਾਕੀ ਸਾਰਾ ਕੁਝ ਓਕੇ ਹੈ। ਲੁਧਿਆਣਾ ਏਰੀਆ ਜੀ, ਉੱਨੀ ਹਜ਼ਾਰ ਰੁਪਏ ਰੇਟ ਮੰਗੇ। ਅਠਾਨਵੇਂ ਸੱਤ ਸੌ ਚੁਹੱਤਰ ਪੰਦਰਾਂ ਛੇ ਸੌ ਗਿਆਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਚ ਪੀ ਦਾ laptop ਖਰੀਦ ਸਕਦੇ ਹੋ। ਫੋਰਡ ਛੱਤੀ ਸੌ tractor ਵਿਕਾਊ ਹੈ ਜੀ, ਉੱਨੀ ਸੌ ਚੁਰਾਸੀ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੇਟ ਮੰਗੇ। ਏਰੀਆ ਜੀ ਸ਼ਹਿਰ ਬਠਿੰਡਾ। ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਵੀਰ ਨੇ ਕਿਹਾ ਕਿ ਚੈੱਕ ਕਰਕੇ ਲਿਜਾ ਸਕਦੇ ਹੋ। ਨੜਿਨਵੇਂ ਇੱਕ ਸੌ ਇਕਤਾਲੀ ਸਤੱਤਰ ਪੂਰਾ ਚਾਰ ਸੌ ਇਸ ਨੰਬਰ ਤੇ ਫੋਨ ਕਰਕੇ ਫੋਰਡ ਛੱਤੀ ਸੌ tractor ਉੱਨੀ ਸੌ ਚੁਰਾਸੀ ਮਾਡਲ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਠਿੰਡਾ ਸ਼ਹਿਰ ਦੇ ਵਿੱਚ ਇਹ tractor ਖੜਾ ਜੀ, ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਬੈਠ ਕੇ ਗੱਲ ਕਰਕੇ ਖਰੀਦ ਸਕਦੇ ਹੋ। ਅਲਟੋ ਗੱਡੀ ਚਾਹੀਦੀ ਹੈ ਇਸ ਵੀਰ ਨੂੰ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਏਰੀਆ ਪਟਿਆਲਾ, ਅਠਾਨਵੇਂ ਇੱਕ ਸੌ ਅਠਾਹਠ ਸਤਾਰਾਂ ਛੇ ਸੌ ਵੀਹ ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕੋਈ ਵੀ ਵੀਰ ਦੋ ਹਜ਼ਾਰ ਪੰਦਰਾਂ ਮਾਡਲ ਅਲਟੋ ਗੱਡੀ ਪਟਿਆਲੇ ਏਰੀਏ ਦੇ ਵਿੱਚ ਵੇਚਦਾ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰਿਓ ਜੀ, ਇਸ ਵੀਰ ਨੇ ਗੱਡੀ ਨੂੰ ਖਰੀਦਣਾ ਹੈ। ਕਮਰਸ਼ੀਅਲ ਜ਼ਮੀਨ ਵਿਕਾਊ ਹੈ ਜੀ, ਐਨ ਆਰ I ਵੀਰ ਦੀ ਜ਼ਮੀਨ ਹੈ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਆਪਣੀ ਨਾ ਰੋਪੜ ਤੋਂ ਪਹਿਲਾਂ ਅੱਠ ਕਿਲੋਮੀਟਰ ਸਨ ਲਾਈਫ ਜਿਹੜੀ ਰੈਨਬੈਕਸੀ ਦਵਾਈਆਂ ਵਾਲੀ ਫੈਕਟਰੀ ਸੀ ਹੈ ਨਾ, ਉਹਦੇ ਨਾਲ ਡੀ ਐਸ ਐਮ, ਦੋ ਫੈਕਟਰੀਆਂ ਨੇ ਦਵਾਈਆਂ ਵਾਲੀਆਂ ਵੱਡੀਆਂ। ਉਹਦੇ ਵਿੱਚੋਂ ਦੀ ਰਾਹ ਜਾਂਦਾ ਦਾਣਾ ਮੰਡੀ ਨੂੰ, ਫੋਕਲ ਪੁਆਇੰਟ ਦਾ ਜ਼ੋਨ ਆ, ਟੌਂਸਾ ਪਿੰਡ ਦਾ ਇਹ ਰਕਬਾ। ਦੋ ਕਿੱਲੇ ਜ਼ਮੀਨ ਆ, ਇੱਕ ਕਿੱਲੇ ਦਾ ਮੱਥਾ, ਇੱਕ ਕਿੱਲਾ ਪਿੱਛੇ ਚੌਰਸ ਟਾਕਾ, ਪੱਕੀ ਸੜਕ ਆ ਸੀਮਟ ਵਾਲੀ, ਅੱਗੇ ਉਹਦੇ ਦਾਣਾ ਮੰਡੀ ਪੱਕੀ ਆ ਨਾ, ਅਤੇ ਗੋਦਾਮ ਆ ਐਫ ਸੀ ਆਈ ਦਾ। ਅਤੇ ਇਹ ਫੋਕਲ ਪੁਆਇੰਟ ਦਾ ਜ਼ੋਨ ਆ, ਜੇ ਕਿਸੇ ਨੇ ਫੈਕਟਰੀ ਲਾਉਣੀ ਹੋਵੇ, ਕੁਛ ਕਰਨਾ ਹੋਵੇ ਤਾਂ ਉਹਦੇ ਲਈ ਇਹ ਬੈਸਟ ਆ, ਇੱਥੇ ਸਬਸਿਡੀ ਵੀ ਮਿਲਦੀ ਹੈ। ਅਤੇ ਇਹ ਦੋ ਏਕੜ ਆ, ਚਾਲੀ ਲੱਖ ਕਿੱਲੇ ਦਾ ਹੀ ਲੈਣਾ ਅਤੇ ਬਾਹਰੋਂ ਆਏ ਹੋਏ ਆ, ਜੇ ਕੋਈ ਗੱਲ ਹੋ ਸਕਦੀ ਪੰਦਰਾਂ ਵੀਹ ਦਿਨ ਮਹੀਨੇ ਦੇ ਵਿੱਚ। ਅੱਠ ਸੌ ਮੀਟਰ ਜੀ ਟੀ ਰੋਡ ਦੇ ਉੱਤੋਂ ਮੰਡੀ ਵਾਲੇ ਰਸਤੇ ਦੇ ਉੱਤੇ ਆ, ਦੋਵਾਂ ਫੈਕਟਰੀਆਂ ਦੇ ਵਿੱਚੋਂ ਦੀ ਪੱਕੀ ਸੜਕ ਜਾਂਦੀ ਹੈ ਦਾਣਾ ਮੰਡੀ ਨੂੰ, ਦਾਣਾ ਮੰਡੀ ਦਾ ਵੀ ਸਾਈਨ ਆ ਦਾ ਰੋਡ 'ਤੇ। ਅਤੇ ਇਹ ਇਹ ਕੋਈ ਜੀ ਟੀ ਜੀ ਟੀ ਰੋਡ ਦੇ ਵਿੱਚ ਸਾਰੇ ਇਹ ਨਵਾਂ ਸ਼ਹਿਰ ਬੰਗਿਆਂ ਤੋਂ ਲੈ ਕੇ ਰੋਪੜ ਦੇ ਲਾਗੇ ਇੱਥੇ ਹੀ ਇੱਕ ਐਕਸੈਸ ਦੂਜਾ ਹੈਗਾ ਸਰਵਿਸ ਰੋਡ ਆ, ਡਬਲ ਸਰਵਿਸ ਰੋਡ, ਕਿਉਂਕਿ ਉਹ ਦਵਾਈਆਂ ਦੀਆਂ ਫੈਕਟਰੀਆਂ ਉਹਨਾਂ ਕਰਕੇ ਵੱਡਾ ਸਰਵਿਸ ਰੋਡ ਮਿਲਿਆ ਹੋਇਆ ਅਤੇ ਸਾਰਾ ਇੰਡਸਟਰੀ ਜ਼ੋਨ ਹੀ ਹੈ ਸਾਰਾ ਇਹ। ਅਤੇ ਇਹ ਤੁਸੀਂ ਦੇਖ ਲਿਓ ਜੀ। Thank you.